ਥਾਣਾ ਸਿਟੀ BANGA ਦੇ ਨਜ਼ਦੀਕ ਮਨੀ ਚੇਂਜਰ ਤੇ ਹੋਈ ਅਸਲੇ ਦੇ ਜ਼ੋਰ ਨਾਲ ਲੁੱਟ ਖੋਹ। ਥਾਣਾ ਸਿਟੀ BANGA ਦੇ ਨਜ਼ਦੀਕ ਮਨੀ ਚੇਂਜਰ ਤੇ ਹੋਈ ਅਸਲੇ ਦੇ ਜ਼ੋਰ ਨਾਲ ਲੁੱਟ ਖੋਹ।
ਹਾਂਜੀ ਹਾਂਜੀ, ਦੋ ਜਗ੍ਹਾ ਸੱਟਾਂ ਹੈ ਤੇ ਆਹ ਕਦੇ ਬੱਟ ਮਾਰਿਆ ਪਿਸਤੌਲ ਦਾ, ਜਗ੍ਹਾ ਟਾਂਕੇ ਲੱਗੇ।
ਰਣਜੀਤ ਸਿੰਘ। ਹਾਂ, ਅੰਸ਼ਦੀਪ ਐਂਟਰਪ੍ਰਾਈਜ਼ ਦੁਕਾਨ ਦਾ ਨਾਮ ਆ। ਉਹਦਾ ਨਾਮ ਮਨਪ੍ਰੀਤ ਕੌਰ। ਕੋਈ ਛੇ ਸਾਲ ਹੋ ਗਏ। ਦਵਾਈ ਲੈਣ ਗਿਆ ਸੀ ਫਲੋਰ ਤੇ ਮੈਨੂੰ ਤਿੰਨ ਕੁ ਵਜੇ ਕੁੜੀ ਦਾ ਫੋਨ ਆਇਆ ਵੀ ਕੋਈ ਬੰਦੇ ਪੈ ਗਿਆ ਇੱਕਦਮ ਹੀ ਤੇ ਉਹਦੇ ਪਿਸਟਲ ਇੱਥੇ ਮਾਰ ਕੇ ਭੱਜ। ਹਾਂਜੀ, ਸਿਰ ਦੇ ਪਿੱਛੇ ਤੇ ਮੁੰਡੇ ਦੋ ਜਗ੍ਹਾ। ਹਾਂਜੀ। ਪਛਾਣ ਹਜੇ ਤੱਕ ਤਾਂ ਨਹੀਂ ਹੋਈ ਸਰ, ਕਰਦੇ ਪਏ। ਹਾਂਜੀ, ਪੁਲਿਸ ਨੂੰ ਜਾਣਕਾਰੀ ਦੇ।
ਕੁੜੀ ਦਾ ਨਾਮ ਕੀ?
ਅਹ ਮਨਪ੍ਰੀਤ ਕੌਰ, ਕਾਮੇ ਦੀ। ਥੋੜਾ ਬੜਾ ਹੈਗਾ ਜੀ, ਇੱਕ ਅੱਧੀ ਕਾਪੀ ਦਾ ਮਿਸਟੇਕ ਲੱਗਦੀ ਹੈ ਜੀ। ਹਾਂਜੀ, ਪੰਜਾਹ ਕੁ ਹਜ਼ਾਰ ਰੁਪਏ ਜੀ, ਪੰਜਾਹ ਕੁ ਹਜ਼ਾਰ ਰੁਪਏ। ਹਾਂਜੀ ਹਾਂਜੀ। ਉਹ ਕੁੜੀ ਇਕੱਲੀ ਸੀ, ਮੈਂ ਦਵਾਈ ਲੈਣ ਗਿਆ, ਉਹ ਇਕੱਲਾ ਹੀ ਸੀਗਾ ਜੀ।
ਮਨਪ੍ਰੀਤ ਕੌਰ। ਪੈਸੇ ਲੈਣ ਆਈ ਸੀ, ਕਹਿੰਦੇ ਪੇਮੈਂਟ ਚੈੱਕ ਕਰ ਲਿਓ, ਦੇਖਿਓ ਆਈ ਆ ਕਿ ਨਹੀਂ। ਅਤੇ ਮੈਂ ਕੰਪਿਊਟਰ 'ਤੇ ਨੰਬਰ ਭਰਨ ਲੱਗ ਪਈ ਸੀ ਪੇਮੈਂਟ ਦਾ ਅਤੇ ਮੈਨੂੰ ਪਤਾ ਨਹੀਂ ਲੱਗਿਆ ਕਦੋਂ ਅਚਾਨਕ ਦੂਜੀ ਸਾਈਡ ਆ ਗਿਆ ਦਰਵਾਜ਼ਾ ਖੋਲ੍ਹ ਕੇ ਅਤੇ ਪਿਸ ਪਿਸਤਲ ਦੀ ਬੈਕ ਸਾਈਡ 'ਤੇ ਮੇਰੇ ਸਿਰ 'ਚ ਮਾਰਿਆ। ਕਰਾਉਣਾ ਸੀ।
ਇੱਕੋ
ਤਾਂ ਆਈਆਂ ਸੀ, ਸਿਰਫ ਮੂੰਹ ਕਵਰ ਕੀਤਾ ਹੋਇਆ ਸੀਗਾ।
ਮੂੰਹ ਕ
ਛੱਤੀ ਕੁ ਸਾਲ, ਸੈਂਤੀ ਕੁ ਸਾਲ ਦੇ ਹੋਣੇ। ਫੁੱਲਾਂ ਦੀ ਦੁਕਾਨ ਹੈ ਸਾਡੀ, ਕੰਮ ਕਰਦੇ ਦਾ ਕੰਮ ਵੀ ਹੈ ਅਤੇ ਮਨੀਗ੍ਰਾਮ ਦਾ ਵੀ ਹੈ।
ਮਨੀ ਕਿੰਨੇ ਕੁ
ਮੈਨੂੰ ਤਾਂ ਪਤਾ ਨਹੀਂ ਲੱਗਿਆ, ਇੱਦਾਂ ਹੀ ਹੱਥ ਪਾ ਕੇ ਲੈ ਗਿਆ ਜਦੋਂ ਵੀ ਸਾਈਡ।
ਬੈਕ ਇੱਕ
ਮਨਪ੍ਰੀਤ ਕੌਰ। ਕਿੰਨੀ ਵਾਰੀ ਮਾਰੀ, ਪੰਜ ਛੇ ਵਾਰੀ ਸੀ।
ਕੱਲੀ
ਨਹੀਂ ਕੀਤੀ, ਗੱਲੇ 'ਚ ਹੱਥ ਪਾ ਲਿਆ ਇੱਦਾਂ। ਮੈਨੂੰ ਪੈਸੇ ਆਏ ਹੋ ਆ, ਚੈੱਕ ਕਰਿਓ ਕਹਿੰਦੇ, ਦਿੱਤਾ ਸੀ।
ਗੱਲ ਕੋਈ
ਉਹ ਭਰਨ ਲੱਗੀ ਸੀ ਮੈਂ ਹਜੇ।
ਅੱਛਾ।